ਕਿ ਗੱਲ ਕਰਾਂਗੇ ਕਿਸਾਨ ਆਗੂ jagjit singh dallewal ਦੀ, ਜਿਨ੍ਹਾਂ ਦਾ ਮੈਡੀਕਲ ਇਲਾਜ ਸ਼ੁਰੂ ਹੋ ਚੁੱਕਿਆ ਹੈ। ਮਰਨ ਵਰਤ ਤੇ ਬੈਠੇ ਡੱਲੇਵਾਲ ਸਾਹਿਬ ਦੇ ਡ੍ਰਿਪ ਲੱਗੀ ਹੈ। ਨਾਲ ਹੀ ਡਾਕਟਰਾਂ ਦੀ ਟੀਮ ਦਾ ਗਠਨ ਵੀ ਇੱਥੇ ਕੀਤਾ ਗਿਆ। ਡਾਕਟਰਾਂ ਦੀ ਟੀਮ ਦੇ ਵੱਲੋਂ ਡੱਲੇਵਾਲ ਦੀ ਜ਼ਰੂਰਤ ਦਾ ਧਿਆਨ ਰੱਖਿਆ ਜਾਵੇਗਾ। ਤਾਂ jagjit singh dallewal ਜੋ ਕਿ ਲਗਾਤਾਰ khanauri border ਤੇ ਮਰਨ ਵਰਤ ਤੇ ਬੈਠੇ ਹੋਏ ਨੇ, ਤਾਂ ਹੁਣ ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ। ਮੈਡੀਕਲ ਸਹੂਲਤ ਦੇਣ ਤੇ ਜੋ ਬੀਤੀ ਰਾਤ ਸਹਿਮਤੀ ਬਣੀ ਹੈ। jagjit singh dallewal ਦਾ ਜੋ ਧਿਆਨ ਰੱਖਿਆ ਜਾ ਰਿਹਾ, ਉਹਨਾਂ ਨੂੰ ਡ੍ਰਿਪ ਲੱਗੀ ਹੈ। ਕਿਸਾਨ ਆਗੂ jagjit singh dallewal ਜੋ ਕਿ khanauri border ਤੇ ਲਗਾਤਾਰ ਪਿਛਲੇ 55 ਦਿਨਾਂ ਤੋਂ ਭੁੱਖਣ ਭਾਣੇ ਬੈਠੇ ਨੇ, ਤਾਂ ਬੀਤੀ ਰਾਤ ਜੋ ਕਿ ਕੇਂਦਰ ਦੇ ਨੁਮਾਇੰਦਿਆਂ ਨਾਲ ਗੱਲਬਾਤ ਹੋਈ, ਮੰਗ ਪੱਤਰ ਇੱਕ ਸੌਂਪਿਆ ਗਿਆ, ਜਿਸ ਤੋਂ ਬਾਅਦ jagjit singh dallewal ਨੂੰ ਮੈਡੀਕਲ ਸਹੂਲਤ ਦੇਣ ਤੇ ਸਹਿਮਤੀ ਬਣੀ ਹੈ। jagjit singh dallewal ਦੇ ਡ੍ਰਿਪ ਲੱਗੀ ਹੈ। ਡਾਕਟਰਾਂ ਦੀ ਸਪੈਸ਼ਲ ਟੀਮ ਦਾ ਗਠਨ ਜੋ ਕਿ ਕੀਤਾ ਗਿਆ। ਡਾਕਟਰਾਂ ਦੀ ਟੀਮ ਦੇ ਵੱਲੋਂ ਡੱਲੇਵਾਲ ਸਾਹਿਬ ਦੀ ਹਰ ਜ਼ਰੂਰਤ ਦਾ ਧਿਆਨ ਰੱਖਿਆ ਜਾਵੇਗਾ। ਤਾਂ jagjit singh dallewal ਨੂੰ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ। ਡੱਲੇਵਾਲ ਸਾਹਿਬ ਦੇ ਡ੍ਰਿਪ ਲੱਗੀ ਹੈ, ਨਾਲ ਹੀ ਡਾਕਟਰਾਂ ਦੀ ਸਪੈਸ਼ਲ ਟੀਮ ਦਾ ਜੋ ਗਠਨ ਵੀ ਕੀਤਾ ਗਿਆ।
ਜੋ ਅੱਜ ਦੀ ਗੱਲਬਾਤ ਹੋਈ, ਅਸਲ 'ਚ ਲੱਗਦਾ ਵੀ jagjit singh dallewal ਹੋਰੀ ਮੰਨ ਗਏ ਆ ਮੈਡੀਕਲ ਏਡ ਲੈਣ ਨੂੰ?
ਦੇਖੋ, ਅੱਜ ਦੇਖੋ, ਇਹ ਬਹੁਤ ਲੰਬੇ ਸਮੇਂ ਤੋਂ ਮੰਗ ਸੀਗੀ ਕਿ ਇੱਕ ਜਿਹੜੀ ਮੀਟਿੰਗ ਜਿਹੜੀ ਹੈ ਸੈਂਟਰਲ ਗਵਰਨਮੈਂਟ ਦੇ ਨਾਲ ਕਿਸਾਨੀ ਮੁੱਦਿਆਂ ਤੇ ਕੀਤੀ ਜਾਵੇ ਔਰ ਅੱਜ 54 ਦਿਨ ਹੋ ਗਏ ਸੀਗੇ। ਉਸ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜੀ ਟੀਮ ਆਈ ਹੈ ਤੇ ਇਹਨਾਂ ਨਾਲ ਦੋਵਾਂ ਫੋਰਮਸ ਨਾਲ ਕਾਫੀ ਲੰਬੀਆਂ ਮੀਟਿੰਗਸ ਹੋਈਆਂ, ਤਕਰੀਬਨ 4 ਰਾਊਂਡ ਦੀ ਮੀਟਿੰਗਸ ਹੋਈਆਂ ਔਰ ਉਸ ਦੇ ਨਾਲ ਸਾਰੇ ਪ੍ਰਸਥਿਤੀਆਂ ਨੂੰ ਦੇਖਦੇ ਹੋਏ ਇੱਕ ਸਟਰਕਚਰਡ ਮੀਟਿੰਗ ਦਾ ਪਲਾਨ ਕੀਤਾ ਗਿਆ ਕਿ 14 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਹੋਏਗਾ, ਮੰਤਰੀ ਲੈਵਲ ਦੀ ਇਹ ਮੀਟਿੰਗ ਹੋਏਗੀ ਔਰ ਉਹ ਜਿਹੜੇ ਮੁੱਦੇ ਸੀਗੇ ਜਿਹੜੇ ਅਸੀਂ ਪਿਛਲੇ ਸਾਲ ਫੈਬਰੂਅਰੀ 'ਚ, ਤੁਹਾਨੂੰ ਪਤਾ ਹੀ ਹੈ, 4 ਰਾਊਂਡ ਦੀ ਟਾਕਸ ਹੋਈ ਹੈ, ਉਹਨੂੰ ਫਰਦਰ ਅੱਗੇ ਲਿਜਾਂਦੇ ਹੋਇਆਂ ਉਹ ਕੀਤੀ ਜਾਏਗੀ। ਔਰ ਇਹਦੇ ਨਾਲ ਸਾਰਿਆਂ ਨੇ ਹੀ ਅਪੀਲ ਕੀਤੀ ਹੈ ਡੱਲੇਵਾਲ ਸਾਹਿਬ ਨੂੰ, ਕਿਉਂਕਿ 54 ਗਏ ਸੀਗੇ, ਉਹਨਾਂ ਨੇ ਅੰਨ ਵਗੈਰਾ ਨਹੀਂ ਖਾਧਾ, ਕਾਫੀ ਉਹਨਾਂ ਦੀ ਜਿਹੜੀ ਰਾਤ ਵੀ ਕਾਫੀ ਰਹੀ, ਅਸੀਂ 2-3 ਦਿਨ ਲਗਾਤਾਰ ਹੀ ਉਹਨਾਂ ਨੂੰ ਆਉਂਦੇ ਰਹੇ। ਪੰਜਾਬ ਗੌਰਮੈਂਟ ਵੱਲੋਂ ਵੀ, ਸੀਐਮ ਸਾਹਿਬ ਵੱਲੋਂ ਵੀ ਉਹਨਾਂ ਨੂੰ ਕਾਫੀ ਇਸ ਗੱਲ ਦਾ ਕਿਹਾ ਗਿਆ ਕਿ ਤੁਸੀਂ ਆਪਣਾ ਅਨਸ਼ਨ ਵਗੈਰਾ ਤੋੜੋ ਜਾਂ ਆਪਣਾ ਮੈਡੀਕਲ ਜਿਹੜੀ ਹੈ ਏਡ ਜਿਹੜੀ ਹੈ ਉਹ ਲਵੋ, ਤਾਂ ਕਿ ਤੰਦਰੁਸਤ ਹੋ ਕੇ ਇਸ ਜਿਹੜੇ ਇਸ਼ੂਜ਼ ਦੇ ਉੱਤੇ ਉਹ ਆਪ ਪਰਸਨਲੀ ਜਿਹੜਾ ਉਹਨੂੰ ਐਡਰੈਸ ਕਰਨ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਸਟੇਲਮੇਟ ਸੀਗਾ ਇਹ ਖਤਮ ਹੋਇਆ, ਜਿਹਦੇ ਵਿੱਚ ਜਿਹੜੀ ਮੀਟਿੰਗ ਵਾਲੀ ਗੱਲ ਸੀ ਉਹ ਅੱਜ ਸ਼ੁਰੂ ਹੋ ਗਈ ਹੈ। ਅੱਜ ਤਾਂ ਇੱਕ ਤਰ੍ਹਾਂ ਦੀ ਇੱਕ ਮੀਟਿੰਗ ਹੋ ਹੀ ਗਈ ਹੈ ਜਿਹੜੀ ਡੈਲੀਗੇਟ ਲੈਵਲ ਦੀ ਮੀਟਿੰਗ ਸੀਗੀ ਔਰ ਜਿਹੜੀ ਸਟਰਕਚਰਡ ਮੀਟਿੰਗ ਹੈ ਮੰਤਰੀ ਲੈਵਲ ਦੀ ਹੈ ਉਹ 14 ਫਰਵਰੀ ਨੂੰ ਹੋ ਗਈ ਹੈ। ਸੋ ਮੈਨੂੰ ਪੂਰੀ ਆਸ ਹੈ ਕਿ ਉਹ ਮੈਡੀਕਲ ਏਡ ਦੇ ਨਾਲ ਤੰਦਰੁਸਤ ਹੋਣਗੇ ਔਰ ਸਾਡੀ ਸਾਰਿਆਂ ਦੀ ਦੁਆ ਹੈ ਪੰਜਾਬ ਵੱਲੋਂ, ਸਾਰੇ ਇੰਡੀਆ ਵੱਲੋਂ, ਔਰ ਆਪਣੀ ਉਹ ਸਿਹਤ ਜ਼ਾਬਤਾ ਹੋਣ ਔਰ ਆਪਣੇ ਇਸ਼ੂਜ਼ ਦੇ ਉੱਤੇ ਉਹ ਅੱਗੇ ਮੀਟਿੰਗਸ ਕਰਨ।
ਸਰ, ਡੈਡਲੌਕ ਤਾਂ ਟੁੱਟ ਗਿਆ, ਪਰ ਹੁਣ ਲੱਗਦਾ ਵੀ ਇਸ ਨੂੰ ਲੈ ਕੇ jagjit singh dallewal ਮੰਨ ਗਿਆ ਵੀ ਮੈਡੀਕਲ ਏਡ ਲੈ ਲੈਣਗੇ ਉਹ? ਹਾਲੇ ਤਾਂ ਅਪੀਲ ਹੀ ਕੀਤੀ ਹੈ ਵੀ ਤੁਹਾਡੇ ਸਾਹਮਣੇ ਮੰਨ ਗਿਆ ਉਹ?
ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਦੋਵਾਂ ਫੋਰਮਸ ਦੇ ਮੈਂਬਰਸ ਨੇ ਵੀ ਕਿਹਾ ਔਰ ਸਾਰਿਆਂ ਨੇ ਹੀ ਉਹਨਾਂ ਨੂੰ ਅਪੀਲ ਕੀਤੀ ਹੈ, ਗਵਰਨਮੈਂਟ ਵੱਲੋਂ ਵੀ ਹੋਈ ਹੈ। ਮੈਨੂੰ ਪੂਰੀ ਆਸ ਹੈ ਕਿ ਉਹ ਆਪਣਾ ਇਹ ਜਿਹੜਾ ਛੱਡਣਗੇ।
14 ਫਰਵਰੀ ਦਾ
ਦਿਨ ਚੁਣਿਆ ਗਿਆ, ਪਿਆਰ ਮੁਹੱਬਤ ਦਾ ਦਿਨ ਵੀ ਕਹਿ ਦਿੰਦੇ ਨੇ, ਲੱਗਦਾ ਹੈ ਕਿ ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਆਹ ਦੇਖੋ ਜੀ, ਹਰ ਮਸਲਾ ਜਿਹੜਾ ਉਹ ਗੱਲਬਾਤ ਨਾਲ ਹੀ ਪੂਰਾ, ਪੂਰੀ ਆਸ ਹੈ ਕਿ ਉਹ ਇਹ ਚੀਜ਼ਾਂ ਜਿਹੜੀਆਂ ਗੱਲਬਾਤ ਨਾਲ ਅੱਗੇ ਸਿਰੇ ਚੜ੍ਹਨਗੀਆਂ।
ਦੂਸਰਾ, ਕਿਹੜੇ ਕਿਹੜੇ ਮੰਤਰੀ ਉਸ ਦੇ ਵਿੱਚ ਸ਼ਾਮਲ ਹੋ ਸਕਦੇ, ਉਸ ਚੀਜ਼ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ?
ਪ੍ਰਾਇਮਰੀਲੀ ਦੇਖੋ, ਇਹ ਤਾਂ ਗਵਰਨਮੈਂਟ ਇੱਕ ਸਟਰਕਚਰਡ ਆ ਜਾਏਗਾ, ਇੱਕ ਪਹਿਲਾ ਸ਼ੁਰੂਆਤ ਹੋਈ ਹੈ, ਜਿਹੜੀ ਡਿਟੇਲਸ ਹੈ ਉਹ ਲੇਟਰ ਔਨ ਹੋ ਜਾਏਗੀ।
आप बैठक में सादर सादर आमंत्रित हैं। ये जो हमारे मोर्चों के रिप्रेजेंटेटिव हैं और जो हमारे डल्लेवाल साहब हैं और सरवन सिंह जी, उनको हम लोगों ने संबोधित किया है। और साथ में भारत सरकार की जो चिंता डल्लेवाल साहब की सेहत को लेके है, उसके बारे में हम लोगों ने लिखा है कि हम आशा करते हैं कि डल्लेवाल जी जल्द ही अपना अनशन समाप्त करेंगे और स्वस्थ होकर वार्तालाप में शामिल होंगे।
और केंद्र सरकार की तरफ से यह भी अनुरोध किया गया है कि जो भी बातचीत हो, दोनों फोरमों के प्रतिनिधियों के साथ साथ सरदार jagjit singh dallewal जी स्वयं मौजूद हों। उसके कारण हम और आप बहुत बढ़िया तरीके से समझते हैं, सरदार jagjit singh dallewal जी का जो अनुभव है, जो उनका तजुर्बा है, जो उनके अंदर बुद्धिमत्ता है, जो उनका बात करने का तरीका है, वो हमारे में से किसी के अंदर नहीं है। हम जो बाकी जितने भी लीडर हैं, वो सरदार jagjit singh dallewal जी के 0.1% के भी बराबर नहीं है। जो उनका स्टेटस है, जिस तरीके से वो बात रखते हैं, हम उस तरीके से बात उस प्रभावी ढंग से हम नहीं रख पाते। इसलिए केंद्र सरकार भी ये चाहती है कि सरदार jagjit singh dallewal जी और दोनों फोरमों के प्रतिनिधि उस बातचीत के अंदर मौजूद रहें।
ਤਾਂ ਕਾਕਾ ਸਿੰਘ ਕੋਟੜਾ ਜੀ ਪਹੁੰਚੇ ਨੇ। ਕੋਟੜਾ ਸਾਹਿਬ, ਭੋਜਰਾਜ ਜੀ, ਕਿਵੇਂ ਦੇਖਦੇ ਹੋ ਏਡੇ ਵੱਡੇ ਅੰਦੋਲਨ ਦੀ ਜਿੱਤ ਇੱਕ ਤਰੀਕੇ ਦੇ ਨਾਲ ਵੱਲ ਵਾਧਾ ਹੋਇਆ ਨਜ਼ਰ ਆ ਰਿਹਾ ਹੈ? ਪਹਿਲੀ ਕਹਿ ਲਈਏ ਕਿ ਇੱਕ ਪੜਾਅ ਦਰ ਪੜਾਅ ਜਿਹੜੀ ਜਿੱਤ ਹੁੰਦੀ ਹੈ, ਇੱਕ ਪੜਾਅ ਨਜ਼ਰ ਆ ਰਿਹਾ, ਇੱਕ ਸਾਲ ਦੀ ਜੋ ਰੋਕ ਸੀ ਉਹ ਹਟਦੀ ਹੋਈ ਨਜ਼ਰ ਆਈ ਹੈ।
ਬਿਲਕੁਲ ਜੀ, ਸਰਕਾਰ 18 ਫਰਵਰੀ 2024 ਤੋਂ ਬਿਲਕੁਲ ਡੈੱਡ ਸੀ, ਉਹਦਾ ਧਿਆਨ ਹੀ ਨਹੀਂ ਸੀ ਇਸ ਪਾਸੇ। ਸਗੋਂ ਮੋਰਚੇ ਦੇ ਵਿਰੁੱਧ ਕੇਂਦਰ ਸਰਕਾਰ ਸਾਜ਼ਿਸ਼ਾਂ ਕਰ ਰਹੀ ਸੀ, ਠੀਕ ਹੈ।
ਮਜ਼ਾਕ ਉਡਾਉਂਦੇ ਹੁੰਦੇ ਸੀ,
ਮਤਲਬ ਹਰ ਇਹਨਾਂ ਦਾ ਆਗੂ, ਮੈਂ ਤਾਂ ਉਸ ਦਾ ਕਹਿ ਸਕਦਾ ਕਿ ਬਕਾਇਦਾ ਉਹਨਾਂ ਨੇ ਇੱਕ ਟਾਸਕ ਦਿੱਤਾ ਹੋਇਆ ਸੀਗਾ ਉਹਨਾਂ ਨੇ ਕਿ ਤੁਸੀਂ ਠੀਕ ਹੈ ਕਿਸਾਨਾਂ ਦੇ ਵਿਰੁੱਧ, ਤੁਸੀਂ ਸੰਘਰਸ਼ ਦੇ ਵਿਰੁੱਧ ਬੋਲਣਾ ਹੀ
ਟਰੋਲ ਆਰਮੀ ਜਿਹਨੂੰ ਆਪਾਂ ਕਹਿ ਦਿੰਦੇ ਦੇਸੀ ਭਾਸ਼ਾ 'ਚ, ਟਰੋਲ ਆਰਮੀ, ਮੈਂ ਕਿਹਾ ਜਿਹੜੀ ਟਰੋਲ ਕਰਦੀ ਹੈ।
ਹੈ, ਠੀਕ ਹੈ ਨਾ, ਟਰੋਲ ਆਰਮੀ, ਬਿਲਕੁਲ ਠੀਕ ਹੈ ਨਾ। ਤੇ ਸੋ ਉਸ ਚੀਜ਼ ਨੂੰ ਜਿਹੜਾ ਹੈ ਇੱਕਦਮ ਮਤਲਬ ਜਿਵੇਂ ਹੁਣ ਡੱਲੇਵਾਲ ਸਾਹਿਬ ਜੀ ਹੁਣਾਂ ਦੇ ਇੰਨੇ ਵੱਡੇ ਜਿਹੜਾ ਇਹ ਸ਼ਹਾਦਤ ਹੀ ਮੈਂ ਕਹੂੰਗਾ, ਕਿਉਂਕਿ ਕਰੀਬ 60 ਦਿਨ ਹੋਣ ਵਾਲੇ ਆ, ਇਹ ਛੋਟੀ ਜਿਹੀ ਗੱਲ ਨਹੀਂ। ਸੋ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਵੀ ਦੇਖੋ ਭਾਵਨਾਵਾਂ ਹੁੰਦੀਆਂ, ਏਡੇ ਵੱਡੇ ਆਗੂ ਨੂੰ ਤਾਂ ਕੋਈ ਵੀ ਗਵਾਉਣਾ ਨਹੀਂ ਚਾਹੁੰਦਾ ਤੇ ਨਾ ਹੀ ਇੰਨਾ ਕਦੇ ਲੰਬਾ ਕੋਈ ਮਰਨ ਵਰਤ ਹੋਇਆ। ਸੋ ਇਹ ਤਾਂ ਅਕਾਲ ਪੁਰਖ ਦੀ ਕਿਰਪਾ ਹੈ ਪ੍ਰਧਾਨ ਜੀ ਦੇ ਉੱਤੇ ਕਿ ਇੰਨਾ ਸਮਾਂ ਇਹਨਾਂ ਨੇ ਕੱਢਿਆ। ਤੇ ਉਹਦੇ ਪਾਸੇ ਦੂਸਰੀਆਂ ਕੀ ਹੁੰਦੀਆਂ ਨੇ ਕਿ ਉਹਨਾਂ ਲੋਕਾਂ ਦੀਆਂ ਦੁਆਵਾਂ ਜਿਨ੍ਹਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਵਾਸਤੇ ਪ੍ਰਧਾਨ ਜੀ ਬੈਠੇ ਸੀਗੇ। ਜਿਹੜੀ ਮਤਲਬ ਐਮਐਸਪੀ ਜਿੱਥੇ ਤਾਂ ਮਿਲਦੀ ਸੀ ਉੱਥੇ ਜਾਰੀ ਰੱਖਣ ਲਈ, ਕਿਉਂਕਿ ਉੱਥੇ ਖਤਮ ਕੀਤੀ ਜਾ ਰਹੀ ਸੀ, ਜਿੱਥੇ ਨਹੀਂ ਸੀ ਮਿਲਦੀ ਉੱਥੇ ਐਮਐਸਪੀ ਚਾਲੂ ਕਰਨ ਵਾਸਤੇ ਔਰ ਐਮਐਸਪੀ ਤੇ ਗਰੰਟੀ ਦੇਣ ਬਣਾਉਣ ਵਾਸਤੇ। ਸੋ 13 ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਸੀ, ਉਹਦੇ ਵਿੱਚ ਦੋਨਾਂ ਫੋਰਮਾਂ ਦੀ ਜੋ ਸੱਜੀ ਲੀਡਰਸ਼ਿਪ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਇੰਨੇ ਦਿਨ ਇਹ ਪ੍ਰੋਗਰਾਮ ਜੋ ਚੱਲਿਆ, ਡੱਲੇਵਾਲ ਸਾਹਿਬ ਤਾਂ ਹਾਲਾਂ ਵੀ ਦੇਖੋ ਮਰਨ ਵਰਤ ਜਾਰੀ ਰਹਿਣਾ ਹੈ। ਆਗੂ ਨੂੰ ਇੰਨੀ ਦੇਰ ਹੋ ਗਈ ਹੈ ਬੈਠਿਆਂ ਨੂੰ, ਤੇ ਮਤਲਬ ਇੰਨੀ ਯਾਰ ਸਰਕਾਰ ਕੋਈ ਕਿਤੇ ਕਾਨੂੰਨਾਂ ਦੀ ਗੱਲ ਨਹੀਂ, ਕੋਈ ਜਮਹੂਰੀਅਤ ਦੀ ਗੱਲ ਨਹੀਂ, ਕਿਤੇ ਮਨੁੱਖੀ ਅਧਿਕਾਰਾਂ ਦੀ ਗੱਲ ਨਹੀਂ, ਕੋਈ ਸੰਵਿਧਾਨ ਨੂੰ ਜਿੰਦਾ ਰੱਖਣ ਦੀ ਗੱਲ ਨਹੀਂ ਹੈਗੀ ਇੱਥੇ ਬੀਜੇਪੀ ਸਰਕਾਰ ਦੇ ਵਿੱਚ। ਜਿਹੜੀ ਸਾਡੀ ਭਾਵਨਾ, ਅਸੀਂ ਆਪਣੀ ਗੱਲ ਕਰਦੇ ਹਾਂ। ਡੱਲੇਵਾਲ ਸਾਹਿਬ ਜੀ ਦੀ ਜੇ ਗੱਲ ਕਰੀਏ ਤਾਂ ਉਹ ਤਾਂ ਬਿਲਕੁਲ ਨਹੀਂ, ਉਹ ਤਾਂ ਦੱਸਦੇ ਆ ਵੀ ਉਹ ਤਾਂ ਅੱਜ ਵੀ ਕਹਿੰਦੇ ਆ ਵੀ ਮੈਡੀਕਲ ਸਹਾਇਤਾ ਜਿਹੜੀ ਆਪਾਂ ਨਹੀਂ ਲੈਣੀ। ਸੋ ਤਾਂ ਹੀ ਤਾਂ ਹੁਣ ਆ ਜਿਹੜੇ 4 4.5 ਘੰਟੇ ਲੱਗ ਗਏ ਆ, ਉਹ ਤਰਲੇ ਕਰਨ ਤੇ ਲੱਗ ਗਏ ਨਾ ਵੀ ਨਹੀਂ ਪ੍ਰਧਾਨ ਜੀ, ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖੋ, ਲੋਕ ਤੁਹਾਨੂੰ ਆਪਣੇ ਵਿੱਚ ਦੇਖਣਾ ਚਾਹੁੰਦੇ ਆ।
ਜੇ ਅਸੀਂ ਮੰਨਦੇ ਹਾਂ ਤਾਂ ਤੁਹਾਨੂੰ ਮੰਨਣਾ ਪੈਣਾ।
ਹਾਂ, ਤੁਹਾਨੂੰ ਵੀ ਮੰਨਣਾ ਪੈਣਾ ਹੈ ਜੀ। ਬਸ ਇੱਥੇ ਗੱਲ ਹੈ ਜੀ, ਉਹਨਾਂ ਦੇ ਤਰਲੇ ਹੀ ਕਰ ਰਹੇ ਆ ਜੀ ਕਿ ਪਲੀਜ਼ ਤੁਸੀਂ ਮੰਨ ਜਾਓ ਤੇ ਮੈਡੀਕਲ ਸਹਾਇਤਾ ਜਿਹੜੀ ਹੈ ਉਹ ਤੁਰੰਤ ਪ੍ਰਭਾਵ ਦੇ ਨਾਲ ਲਵੋ, ਕਿਉਂਕਿ ਹਾਲਾਤ ਬਹੁਤ ਤੁਹਾਡੀ ਸਿਹਤ ਦੇ ਨਾਜ਼ੁਕ ਨੇ।